ਤੇ ਫਿਰ ਇਦਾਂ ਹੀ ਚੱਲਦਾ ਗਿਆ। 2007 ਚ ਫਿਰ ਮੈਂ ਖੇਡਣਾ ਸਟਾਰਟ ਕੀਤਾ। ਪਹਿਲੀ ਵਾਰ ਫੁੱਟਬਾਲ ਸ਼ੂਜ਼ ਲੈ ਕੇ ਆਂਦੇ, ਪਹਿਲਾਂ ਤਾਂ ਨੰਗੇ ਪੈਰੀਂ ਖੇਡਦੇ ਹੁੰਦੇ ਸੀ। ਤੇ ਜਦੋਂ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਹਾਂ ਵੀ ਤੂੰ ਨਾਲ ਟਰੈਵਲ ਕਰਨਾ ਟੀਮ ਦੇ, ਮੇਰੇ ਕੋਲੇ ਗਲਵਜ਼ ਵੀ ਨਹੀਂ ਸੀ, ਮੈਂ ਨੰਗੇ ਹੱਥੀਂ ਖੜਦਾ ਹੁੰਦਾ ਸੀ ਕਿਉਂਕਿ ਚਾਰ। ਤੇ ਮੈਂ ਬਹੁਤ ਖੁਸ਼ ਹੋਇਆ ਤੇ ਮੈਂ ਗਲਵਜ਼ ਵਗੈਰਾ ਖਰੀਦ ਕੇ ਲਿਆਇਆ। ਅੱਛਾ। ਤੇ ਅਸੀਂ ਝਾਰਖੰਡ ਖੇਡਣ ਗਏ ਪਹਿਲਾਂ। ਤੇ ਉੱਥੇ ਪਹਿਲਾ ਮੈਚ ਬਈ ਜਦੋਂ ਸਾਡੇ ਹਾਫ 'ਚ ਬਾਲ ਵੀ ਆਉਣੀ, ਮੈਨੂੰ ਡਰ ਲੱਗਣ ਲੱਗ ਜਾਂਦਾ ਸੀ। ਪਤਾ ਨਹੀਂ ਰੱਬ ਦੀ ਇੰਨੀ ਕਿਰਪਾ ਹੋਈ, ਉਹ ਟੂਰਨਾਮੈਂਟ 'ਚ ਮੈਨੂੰ ਬੈਸਟ ਗੋਲਕੀਪਰ ਮਿਲਿਆ। ਮੇਰੇ ਹਿਸਾਬ ਨਾਲ ਗੋਲਕੀਪਰ ਇੱਕ ਤਾਂ ਬਰੇਵ ਹੋਣਾ ਬਹੁਤ ਜ਼ਰੂਰੀ ਹੈ, ਇੱਕ ਮੈਂਟਲੀ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਗੋਲਕੀਪਰ ਇੱਕ ਇੱਦਾਂ ਦੀ ਪੋਜੀਸ਼ਨ ਆ, ਸੈਂਟਰ ਬੈਕ ਨੇ ਗਲਤੀ ਕੀਤੀ, ਮੈਂ ਬਚਾ ਸਕਦਾ, ਜਾਂ ਸਟ੍ਰਾਈਕਰ ਨੇ ਗਲਤੀ ਕੀਤੀ, ਮਿਡਫੀਲਡ ਬਚਾ ਲੂ, ਮੇਰੀ ਮਿਸਟੇਕ ਤਾਂ ਸਿੱਧਾ ਗੋਲ ਆ।